ਤੇ ਜਿੱਦਾਂ ਹੁਣ ਆ ਕਬੂਤਰਾਂ ਦਾ ਥੱਲੇ ਵਾਲਾ ਸੀਨਾ ਹੁੰਦਾ ਨਾ ਵੀਰੇ, ਆਹ ਦੇਖ ਸਕਦੇ ਤੁਸੀਂ, ਲਾਲ ਲੀਵਰ ਆ ਗਿਆ, ਲੈ ਪੱਕ ਗਿਆ।
ਹੂੰ ਹੂੰ
ਹੁਣ ਨਾ ਇਹ ਹੱਡੀ ਆ ਦਿਖਦੀ ਨਹੀਂ ਇਹਦੀ, ਗੋਲ ਪਏ ਬੱਚੇ।
ਹੂੰ ਹਾਂ, ਗੋਲ ਹੋ ਗਿਆ।
ਜਿਹੜੇ ਪਰ ਆਉਣੇ ਆ ਇਹਨਾਂ ਦੇ, ਪਰ ਵੀਰੇ ਐਨ ਇੱਕ ਨੰਬਰ ਆਉਣੇ ਆ, ਸ਼ਾਨਦਾਰ ਕੁਆਲਿਟੀ ਵਾਲੇ।
ਹੂੰ ਅੱਛਾ।
ਹਾਂ, ਜਿੱਕਣ ਆਪਾਂ ਕਹਿੰਦੇ ਨੇ ਪਰ ਰੁਕ ਜਾਂਦੇ ਆ ਕਬੂਤਰ ਦੇ, ਤੂਈਆਂ ਨਿਕਲ ਗਈਆਂ, ਉਹਨਾਂ ਦਾ ਕਾਰਨ ਇਹੀ ਆ।
ਹੂੰ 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 ਕਬੂਤਰ ਦਾ ਲੀਵਰ ਸੈੱਟ ਆ ਤਾਂ ਸਾਰਾ ਕਬੂਤਰ ਸੈੱਟ ਆ। ਜੇ ਕਬੂਤਰ ਇਸ ਸਾਲ ਦਾ ਲੀਵਰ ਨਹੀਂ ਸੈੱਟ ਹੈਗਾ, ਕਬੂਤਰ ਵੀ ਕਿਆ ਉਡੂਗਾ। ਉਹੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰ ਅੱਜ ਵੀਰਾਂ ਦਾ, ਘਰ ਪਰਿਵਾਰ ਠੀਕ ਹੈ ਜੀ? ਲਓ ਜੀ ਬਾਈ, ਮੈਂ ਅੱਜ ਉੱਠਿਆ ਤਾਂ ਹੁਣ ਮੈਂ ਸਵੇਰੇ ਸਵੇਰੇ ਮੈਂ ਕਿਹਾ ਚਲੋ ਦੇਖਾਂ, ਮੇਰੀ ਨਿਗਾਹ ਬਾਈ ਜ਼ਿਆਦਾਤਰ ਕੋਠੇ ਵੱਲ ਨਹੀਂ ਹੁੰਦੀ ਆ। ਮੈਂ ਜਦ ਦੇਖਿਆ ਮੈਂ ਡਾਕਟਰ ਬਾਈ ਅੱਜ ਸਾਜਰੇ ਹੀ ਉੱਠਿਆ ਵਾ। ਆਹ ਦੇਖੋ ਹਲੇ ਤੁਸੀਂ ਮੌਸਮ ਚੈੱਕ ਕਰੋ ਪਹਿਲਾਂ।
ਧੁੰਦ ਬਾਈ।
ਮੌਸਮ ਬਾਈ ਪੂਰੀ ਧੁੰਦ ਪਈ ਵੀ ਆ, ਕਿਉਂਕਿ ਹੁਣ ਬਾਈ ਤੁਹਾਨੂੰ ਪਤਾ ਹੀ ਆ ਖੁਰਾਕ ਦਾ ਟਾਈਮ ਹੋ ਗਿਆ। ਹੁਣ ਆਹ 15-20 ਦਿਨ ਪੂਰਾ ਮਤਲਬ ਜਿਹਨੇ ਆਪਣੇ ਕਬੂਤਰਾਂ ਨੂੰ ਟਾਈਮ ਦੇ ਦਿੱਤਾ, ਸਮਾਂ ਦੇ ਦਿੱਤਾ, ਖੁਰਾਕ ਪਾਣੀ ਦੇਖ ਲਈ ਬਾਈ, ਫਿਰ ਤੁਹਾਨੂੰ ਪਤਾ ਹੀ ਆ ਹੁਣ ਇਹ ਟਾਈਮ ਵਿੱਚ ਜ਼ਿਆਦਾ ਜ਼ਰੂਰੀ ਆ ਦਾਣਾ ਪਾਣੀ, ਦੇਖਭਾਲ, ਖੁਰਾਕ ਜ਼ਰੂਰੀ ਜੋ ਦੇਣਾ ਹੋਣਾ ਤੁਸੀਂ ਆਪਣਾ ਮਤਲਬ ਕਬੂਤਰਾਂ ਨੂੰ ਹੁਣੇ ਤੁਹਾਡੀ ਸਾਂਭ ਹੋਣੀ ਆ ਨਾ। ਚਲੋ ਮਿਲਦੇ ਹਾਂ ਬਾਕੀ ਡਾਕਟਰ ਬਾਈ ਨੂੰ ਕਿਆ ਕਰ। ਡਾਕਟਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਹੋਰ ਠੀਕ ਠਾਕ?
ਹਾਂ ਵਧੀਆ, ਠੀਕ ਬਾਈ।
ਲੈ
ਕਿਵੇਂ ਆ ਮੇਰੇ ਸਾਰੇ ਕਬੂਤਰਬਾਜ਼ ਵੀਰ, ਹੋ ਠੀਕ ਠਾਕ ਆ? ਤੇ ਬਾਈ ਲੱਗੇ ਹੋਏ ਤੇ ਅੱਜ 7 ਵਜੇ ਦਾ ਟਾਈਮ ਆ, ਧੁੰਦ ਪੈ ਗਈ, ਕਿਉਂ ਲੱਗਿਆ ਹਨਾ। ਤੇ ਬਾਈ ਇਹਨਾਂ ਵੱਲ ਧਿਆਨ ਦਈਏ, ਮੈਂ ਕਿਹਾ ਬੱਚਿਆਂ ਵੱਲ ਹੁਣ ਗਾਹਾਂ ਹੁਣ ਫਿਰ ਪਟਾਈ ਹੋ ਜਾਣੀ ਆ ਇਹਨਾਂ ਦੀ ਸ਼ੁਰੂ। ਇੱਕ ਵਾਰ ਇਹਨਾਂ ਨੂੰ ਫਿਰ ਉਹਨਾਂ ਦੀ ਗੋਲੀ ਲਾਉਣੀ ਨਾ, ਉਸ ਤੋਂ ਪਹਿਲਾਂ ਇਹਨਾਂ ਨੂੰ ਜਿਹੜੀ ਖੁਰਾਕ ਆ ਉਹ ਵੀ ਬਹੁਤ ਜ਼ਰੂਰੀ ਆ, ਚਕਨਾਈ ਵਾਲੀਆਂ ਚੀਜ਼ਾਂ।
ਅੱਛਾ। ਹਾਂ ਬਾਈ ਹੁਣੇ ਆ ਦੇਖਭਾਲ ਹੋਣੀ ਜਿਹੜੀ ਹੋਣੀ ਆ, ਆਹ 15-20 ਦਿਨ ਖਿੱਚ ਕੇ ਹੁਣ ਜਿਹੜੇ ਹੋਣੇ ਆ, ਜਿਹਨੇ ਦੇਖਭਾਲ ਕਰ ਲਈ ਆਪਣੇ ਜਾਨਵਰ ਦੀ, ਬਸ ਫਿਰ ਤੁਹਾਨੂੰ ਪਤਾ ਹੀ ਆ ਮਿਹਨਤ ਕਰਨੀ ਪੈਣੀ ਇਹ।
ਹੁਣ ਮੈਂ ਅੱਜ ਹਾਂ ਆਹੀ ਆਹੀ ਹੋਰ ਸਹੀ ਗੱਲ ਆ।
ਹਾਂ, ਹੋਰ ਅੱਜ ਕਿਆ ਲੱਗੇ ਵੇ ਕਰਨ ਫਿਰ?
ਮੈਂ ਬਾਈ ਆਪਣਾ ਪਹਿਲਾਂ ਵਾਲਾ ਪ੍ਰੋਸੈਸ ਸ਼ੁਰੂ ਕਰਤਾ।
ਅੱਛਾ, ਠੀਕ ਆ,
ਹਾਂ, ਜਿਹੜਾ ਇਹ ਪਿਛਲੇ ਤੇ ਪਿਛਲੇ ਸੀਜ਼ਨ ਕਰਦਾ ਤਾ।
ਠੀਕ ਆ।
ਹਾਂ, ਆਪਾਂ ਤਾਂ ਵੀਰੇ ਆਹੀ ਕਰਦੇ ਆ, ਆਪਾਂ ਤਾਂ ਇਹਨਾਂ ਨੂੰ ਜਿੱਕਣਾ ਸਵੇਰੇ ਸਵੇਰੇ ਛੋਲੇ ਦੇ ਦਿੰਦੇ ਆ ਭਿਓਏ ਹੋਏ, ਔਰ ਗਿਰੀਆਂ ਦੇ ਦੀ ਇੱਕ ਦੋ, ਸੋਇਆਬੀਨ ਦੀ ਦਾਲ ਆ ਮੇਰੇ ਕੋਲ।
ਅੱਛਾ ਜੀ। ਹਾਂ ਹਾਂ। ਅੱਛਾ ਜੀ। ਅੱਛਾ
ਹਾਂ, ਤੇਲ ਵਾਲੀਆਂ ਚੀਜ਼ਾਂ ਜਾਣੀ ਕਿ ਵਧੀਆ।
ਅੱਛਾ,
ਹਾਂ, ਖਾਣੇ ਵਿੱਚ ਦਾਣੇ ਦੂਣੇ 'ਚ ਤਾਂ ਫਿਰ ਮੈਂ ਸਰ੍ਹੋਂ ਸਰ੍ਹੋਂ ਪਾ ਦਿੰਦਾ ਇਹਨਾਂ ਨੂੰ।
ਠੀਕ ਆ। ਮਤਲਬ
ਤੇ ਬਾਕੀ ਵੀਰੇ ਮੈਂ ਖੋਆ ਦੁੱਧ ਦੇ ਵਿੱਚ ਪਾ ਕੇ ਨਾ, ਉਹਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਦਿਖਾ ਵੀ ਦਿੰਦਾ, ਕਿਉਂਕਿ ਵੀਰੇ ਆਪਣੇ ਕੋਲ ਤਾਂ ਸੱਚੇ ਆ ਸਾਰਾ ਕੁਛ ਯਾਰ।
ਹੂੰ
ਆ ਲੈ, ਇਹਦੇ 'ਚ ਮੈਂ ਘੋਲਤਾ ਖੋਆ ਵੈਸੇ, ਆ ਦੇਖ।
ਅੱਛਾ
ਇਹਦੇ ਵਿੱਚ ਫਿਰ ਇੱਕ ਚੂੰਡੀ ਪਾਤੀ ਦੀ ਕੇਸਰ ਦੀ, ਇੱਕ ਦੋ ਛੋਟੀਆਂ ਇਲਾਇਚੀਆਂ, ਉਹ ਦੁੱਧ ਦੇ ਵਿੱਚ ਮੈਂ ਚੰਗੀ ਤਰ੍ਹਾਂ ਫਿਰ ਉਬਾਲ ਹੀ ਦੇਤੀ ਉਹਨਾਂ ਨੂੰ ਪਾ ਕੇ, ਫਿਰ ਉਹਨਾਂ ਨੂੰ ਇਹ 5-5 ml ਭਰ ਕੇ ਇਹਨਾਂ ਦੇ ਨਾਲ ਭਿਓਏ ਹੋਏ ਦੇ ਨਾਲ ਦੇ ਦਿੰਦਾ ਹੈ।
ਅੱਛਾ। ਹੂੰ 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 ਅੱਛਾ। ਹਾਂ। ਅੱਛਾ ਬਾਈ, ਜਿਹੜੇ ਇਹ ਬੱਚੇ ਮਤਲਬ ਉਡਾਉਣੇ ਵਾਲੇ ਆਪਾਂ ਨੂੰ, ਉਹਨਾਂ ਨੂੰ ਇਹ ਦੇਣੀ ਆ ਇਹ ਖੁਰਾਕ ਉਡਾਉਣੇ ਵਾਲਿਆਂ ਨੂੰ?
ਹਾਂ ਹਾਂ, ਉਡਾਉਣੇ ਵਾਲਿਆਂ ਨੂੰ। ਹਾਂ ਹਾਂ।
ਠੀਕ ਆ, ਠੀਕ ਆ, ਠੀਕ ਆ।
ਤੇ ਬਾਈ ਹੋਰ ਵੀ ਇੱਕ ਹਿਸਾਬ ਹੈ, ਸੱਚੀ ਗੱਲ ਆ, ਦੇਖੋ ਆਪਾਂ ਵੀਰੇ ਸੱਚੀ ਗੱਲ ਕਰਦੇ ਜਿਹੜੀ ਵੀ ਕਰਦੇ, ਝੂਠ ਨਹੀਂ ਬੋਲਦੇ। ਤੇ ਜਿੱਦਾਂ ਹੁਣ ਆ ਕਬੂਤਰਾਂ ਦਾ ਥੱਲੇ ਵਾਲਾ ਸੀਨਾ ਹੁੰਦਾ ਨਾ ਵੀਰੇ, ਆਹ ਦੇਖ ਸਕਦੇ ਤੁਸੀਂ, ਲਾਲ ਲੀਵਰ ਆ ਗਿਆ, ਲੈ ਪੱਕ ਗਿਆ ਹੁਣ ਨਾ, ਇਹ ਹੱਡੀ ਆ ਦਿਖਦੀ ਨਹੀਂ ਇਹਦੀ, ਗੋਲ ਪਏ ਬੱਚੇ।
ਹੂੰ ਹੂੰ ਹੂੰ। ਹਾਂ, ਗੋਲ ਹੋ ਗਏ।
ਕਿਉਂਕਿ ਵੀਰੇ ਖੁਰਾਕ ਇਹੀ ਹੁੰਦੀ ਆ ਵੀ ਬੱਚੇ ਦਾ ਸਿੱਪਾਂ ਸੁੱਪਾਂ ਨਾ ਕੱਢਣ ਹਨਾ।
ਹਾਂ।
ਜਦ ਹੁਣ ਇਹਨਾਂ ਜੂਨਾਂ ਦੀ ਗੋਲੀ ਲਾਉਣੀ ਨਾ ਇੱਕ ਵਾਰ, ਉਹ ਸਿੱਧਾ ਲੀਵਰ ਪਰ ਅਸਰ ਕਰਦੀ ਆ ਜੂਨਾਂ ਦੀ ਗੋਲੀ, ਕਿਉਂਕਿ ਉਹ ਤੇਜ਼ ਹੁੰਦੀ ਆ, ਗਰਮ ਹੁੰਦੀ ਆ ਗੋਲੀ ਉਹ।
ਹੂੰ। ਅੱਛਾ। ਹਾਂ। ਹੂੰ ਹੂੰ ਹੂੰ।
ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਇੱਕ ਤਾਂ Brotone Brotone ਹੁੰਦਾ ਇਹ ਕਬੂਤਰ ਆ ਜਿਹੜਾ, ਉਹ ਵਜਨ ਵਧਾਉਂਦਾ ਹੈ, weight ਵਧਾਉਂਦਾ ਹੈ।
ਅੱਛਾ। ਠੀਕ ਠੀਕ ਆ।
ਨੰਬਰ ਉਹ ਇਹ ਇੱਕ ਚੱਲਣਾ Vimeral, Vimeral ਆ ਜਿਹੜੀ, ਉਹ ਪਾਣੀ 'ਚ ਜ਼ਰੂਰ ਪਾਉਣੀ ਆ।
ਅੱਛਾ। ਹੂੰ ਹੂੰ ਹੂੰ।
ਤੇ ਇੱਕ ਹੋਰ ਚੀਜ਼ ਆ ਆਪਣਾ ਜਿੱਕਣਾ ਅਰਕ ਉਹ ਆ ਜਾਂਦਾ, ਅਰਕ ਆ ਜਾਂਦਾ ਉਹ ਸੌਂਫ ਦਾ ਅਰਕ।
ਅੱਛਾ। ਅੱਛਾ।
ਹਾਂ, ਇੱਕ ਉਹ ਇਹ ਵੀਰੇ ਪਾਣੀ ਦੇ ਵਿੱਚ ਨਾ ਕਬੂਤਰ ਨੂੰ ਪਾਉਣੀ ਪਾਉਣਾ ਜੂਨਾਂ ਦੀ ਗੋਲੀ ਲਾਉਣ ਤੋਂ ਬਾਅਦ।
ਅੱਛਾ। ਅੱਛਾ।
ਹਾਂ,
ਇਹ ਫਿਰ ਲਾਉਣਾ ਕਿੱਦਾਂ ਬਾਈ, ਇਹ ਵੀ ਦੱਸ ਦਿਓ ਹੁਣ ਫਿਰ। ਆਏ ਆ ਚਲੋ ਕਈ ਬੰਦਾ ਜੇ ਲਾਉਂਦੇ ਆ ਤਾਂ ਆਪਾਂ ਕਿੱਦਾਂ ਲਾਉਂਦੇ, ਤੁਸੀਂ ਆਪਣਾ ਤਰੀਕਾ ਦੱਸੋ।
ਇਹ ਲਾਉਣਾ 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 ਲੂਣਾ ਕੁਛ ਵੀ ਨਹੀਂ, ਜਿਹੜਾ ਆਪਣਾ ਪਾਣੀ ਵਾਲਾ ਘੜਾ ਹੁੰਦਾ ਵਿੱਚ ਪਾਣੀ ਪਾਉਣਾ ਜਿਹੜੇ ਵਿੱਚ, ਇਹ ਉਹਦੇ ਵਿੱਚ ਘੋਲ ਦੇਣੇ ਬਸ।
ਹੂੰ ਹੂੰ। ਠੀਕ ਆ। ਅੱਛਾ, ਕਿੰਨਾ ਕਿੰਨਾ ਪਾਉਣਾ ਇਹ ਬਾਈ?
ਇਹਦਾ ਅੱਧਾ ਅੱਧਾ ਢੱਕਣ ਘੜੇ 'ਚ ਪਾ ਦੇਵੇ ਬਹੁਤ ਆ।
ਅੱਛਾ।
ਹਾਂ, ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਨਾ ਅੱਧਾ ਅੱਧਾ ਢੱਕਣ ਪਾ ਦੇਵੇ ਘੜੇ 'ਚ ਪਾਣੀ 'ਚ।
ਹੂੰ। ਅੱਛਾ, ਮਤਲਬ ਜਿਹੜਾ ਆਪਾਂ ਪਾਣੀ ਪਿਲਾਉਂਦੇ ਆ।
ਹਾਂ, ਫਿਰ ਜੂਨਾਂ ਦੀ ਗੋਲੀ, ਕਿਉਂਕਿ ਉਹ ਜਿਹੜੇ ਬੱਚੇ ਸੋਕੇ 'ਚ ਨਹੀਂ ਆਉਂਗੇ ਔਰ ਵਧੀਆ ਕੰਮ ਕਰੂੰਗੇ ਉਹ।
ਅੱਛਾ। ਠੀਕ ਆ।
ਹਾਂ
ਹਾਂ, ਦਵਾਈ ਲੱਗਣ ਤੋਂ ਬਾਅਦ ਫਿਰ ਕਰਨਾ ਪੈਂਦਾ ਉਹਨਾਂ ਦਾ ਦੇਖਭਾਲ।
ਹਾਂ,
ਇੱਕ ਬਾਈ ਆਪਾਂ ਉਹ ਵੀ ਤਾਂ ਪਿਲਾਇਆ ਕਰਦੇ ਤੇ ਫਿਰ ਜੂਨਾਂ ਤੋਂ ਬਾਅਦ ਲੱਸੀ ਪਿਲਾਇਆ ਕਰਦੇ ਤੇ।
ਲੱਸੀ ਵੀ ਪਿਲਾ ਦਿੰਦੇ ਕਈ ਯਾਰ, ਜਿੱਕਣਾ ਚਲੋ ਕਹਿ ਦਿੰਦੇ ਆ ਵੀ ਬੰਦਾ ਨਹੀਂ ਰੱਖ।
ਹੂੰ। ਮੈਂ ਦੇਖਿਆ ਤੁਹਾਨੂੰ ਪਹਿਲਾਂ ਤੁਸੀਂ ਲੱਸੀ ਪਿਲਾਇਆ ਕਰਦੇ ਤੇ।
ਹਾਂ, ਜਾਣੀ ਕਿ ਯਾਰ ਸਭ ਦਾ ਆਪਣਾ ਆਪਣਾ ਤਰੀਕਾ ਬਈ, ਮੈਂ ਤਾਂ ਇੱਕਣਾ ਹੀ ਕਰਦਾ ਕਿਉਂਕਿ ਆਪਾਂ ਨੂੰ ਰਿਜ਼ਲਟ ਵਧੀਆ ਮਿਲਦਾ ਉਹਦਾ।
ਹੂੰ ਹੂੰ
ਕਿਉਂਕਿ ਬਾਈ ਲੱਸੀ ਯਾਰ ਤੁਸੀਂ ਵੀ ਦੇਖ ਸਕਦੇ, ਲੱਸੀ ਨਾ ਕਿਸੇ ਹੱਦ ਤੱਕ ਖੱਟੀ ਹੁੰਦੀ, ਜਿਹੜੀ ਖੱਟੀ ਘਰ ਦੀ ਉਹ ਮਿਲਦੀ ਨਹੀਂ ਰਹੀ ਹੁਣ, ਕਿਉਂਕਿ ਹੁਣ ਮੁੱਲ ਦੀ ਲੱਸੀ ਉਹ ਕੰਮ ਨਹੀਂ ਕਰਦੀ।
ਹੂੰ ਹੂੰ ਹੂੰ
ਲੱਸੀ ਜੇ ਹੋਵੇ ਫਿਰ ਖਟਾਸ ਵਾਲੀ ਹੋਵੇ, ਜਿਹੜੀ ਪੁਰਾਣੀ ਆਪਣਾ ਇੱਕ ਲਹਿਣ ਜੀ ਨਹੀਂ ਬਣ ਜਾਂਦੀ ਲੱਸੀ ਦੀ ਖੱਟੀ, ਉਹ ਲੱਸੀ ਚਾਹੀਦੀ ਫਿਰ।
ਹੂੰ। ਘਰਾਂ ਰਿੜਕਦੇ ਹੁੰਦੇ ਤੇ। ਹੂੰ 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 ਹੂੰ। ਅੱਛਾ।
ਹਾਂ, ਉਹ ਹੋਵੇ ਯਾਰ।
ਅੱਛਾ। ਆਹ ਗਰਮੀ ਚੱਕ।
ਵੈਸੇ ਆ ਵਧੀਆ ਹੈ, ਇਹ ਕਿਹੜਾ ਕੋਈ ਵਿਗਾੜ ਵਾਲੀ ਚੀਜ਼ ਆ, ਤਾਕਤ ਵਾਲੀ ਚੀਜ਼ ਆ। ਇੱਕ ਓਟੋਪੁੱਟ ਦਾ ਕੈਲਸ਼ੀਅਮ ਆਉਂਦਾ, ਓਟੋਪਿੱਟ ਦਾ, ਉਹ ਆਪਣਾ ਕੁੱਤਿਆਂ ਦਾ ਕੈਲਸ਼ੀਅਮ ਹੁੰਦਾ ਉਹ।
ਹੂੰ। ਅੱਛਾ। ਅੱਛਾ।
ਹਾਂ, ਉਹ ਕੈਲਸ਼ੀਅਮ ਵੀ ਘੜੇ 'ਚ ਪਾਉਣਾ ਚਾਹੀਦਾ।
ਠੀਕ ਆ। ਉਹ ਵੀ ਦੇ ਹੋ ਜਾਂਦਾ ਮਤਲਬ।
ਹਾਂ, ਇਹ ਚੀਜ਼ਾਂ ਏ ਤੁਸੀਂ ਦੇਖ ਲਓ, ਓਟੋਪਿਟ ਦਾ ਇੱਕ ਤਾਂ ਕੈਲਸ਼ੀਅਮ ਉਹ ਲਾ ਲਓ, ਇੱਕ ਆਪਣਾ Vimeral, ਇੱਕ ਆਪਣਾ Brotone ਹੈ, ਇੱਕ ਅਰਕ।
ਹੂੰ ਹੂੰ। ਅੱਛਾ।
ਇਹ ਵੀਰੇ ਪਾਣੀ 'ਚ ਪੈਂਦੀਆਂ ਚੀਜ਼ਾਂ ਇਹ, ਜਿਹੜਾ ਪੀਣੇ ਵਾਲਾ ਪਾਣੀ ਹੈ।
ਠੀਕ ਆ। ਠੀਕ ਆ ਜੀ, ਠੀਕ ਆ। ਅੱਛਾ।
ਹਾਂ, ਹੁਣ ਦੇਖੋ ਜਦ ਆਪਾਂ ਨੇ ਵਧੀਆ ਦਾਣਾ ਖਿਲਾਉਣਾ ਹੈ ਹਨਾ, ਵਧੀਆ ਉਹਨਾਂ ਨੂੰ ਖਾਣ ਪੀਣ ਨੂੰ ਗਿਰੀਆਂ ਦੇਣੀਆਂ ਜਿੱਕਣਾ, ਉਹਨਾਂ ਨੂੰ ਫਿਰ ਲਿਕੁਇਡ ਜਿਹੜਾ ਪਿਲਾਉਂਦੇ ਆਪਾਂ ਉਹ ਵੀ ਫਿਰ ਵਧੀਆ ਪਿਲਾਓ ਯਾਰ।
ਠੀਕ ਆ, ਠੀਕ ਆ, ਠੀਕ ਆ। ਹੂੰ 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 ਹੂੰ।
ਫਿਰ ਖਾਲੀ ਫੋਕਾ ਪਾਣੀ ਕਿਉਂ, ਉਹਦੇ ਵਿੱਚ ਵੀ ਕੁਛ ਦਿਓ ਹਨਾ।
ਕਿਉਂਕਿ ਬਾਈ ਦਵਾਈਆਂ ਦਵੂਈਆਂ ਲੱਗੀਆਂ ਹੁੰਦੀਆਂ, ਫਿਰ ਗਰਮੀ ਹੋ ਜਾਂਦੀ ਆ, ਫਿਰ ਕਹਿੰਦੇ ਉਹ ਹੋ ਗਿਆ, ਪੇਟਾ ਹੋ ਗਿਆ, ਹਾਂ, ਲੀਵਰ ਪਰ ਅਸਰ ਕਰ ਗਿਆ।
ਇਹ ਚੀਜ਼ ਹੈ। ਲੀਵਰ ਪਰ ਅਸਰ ਕਰਦੀਆਂ, ਲੀਵਰ ਪਰ ਅਸਰ ਪੈ ਗਿਆ ਐ ਫਿਰ ਕਬੂਤਰ ਸੁੱਕੇ ਜਾ ਗਿਆ।
ਫਿਰ ਕਬੂਤਰ ਸੈੱਟ ਹੀ ਨਹੀਂ ਆਉਂਦਾ ਹੈਗਾ, ਫਿਰ ਕਬੂਤਰ ਸੁੱਕ ਜਾਂਦਾ ਹੈ।
ਹਾਂ, ਫਿਰ ਟਾਈਮ ਲੱਗਦਾ ਫਿਰ ਆਉਣੇ ਨੂੰ, ਫਿਰ ਉਹਨੂੰ ਜਾਣੀ ਕਿ ਦਵਾਈਆਂ ਬੂਟੀਆਂ ਫਿਰ ਦੇਣੀਆਂ ਪੈਂਦੀਆਂ ਵੱਧ।
ਤਾਂ ਕਰਕੇ।
ਚੱਲ ਉਧਰ ਬਾਜੀਆਂ ਦਾ ਟਾਈਮ ਆ ਜਾਂਦਾ, ਫਿਰ ਪਰ ਪਟਾਈ ਕਦ ਕਰੂੰਗੇ?
ਹਾਂ ਹਾਂ, ਸਹੀ ਗੱਲ ਆ, ਤਾਂ ਕਰਕੇ ਬਾਈ।
ਹੁਣ ਇਹਨਾਂ ਨੂੰ ਜੇ ਜਾਨ ਵਿੱਚ ਹੋਊਗੇ, ਪਰ ਪਟਾਈ ਕਰੂੰਗੇ ਹੈਂ, ਉਹਦੇ ਬਾਅਦ ਫੇਰ ਖੁਰਾਕ ਚੱਲੀ ਜਾਣੀ ਆ, ਕੋਈ ਦਿੱਕਤ ਨਹੀਂ ਆਉਣੀ।
ਹੂੰ ਹੂੰ
ਆਹ ਜਿਹੜੇ ਪਰ ਆਉਣੇ ਆ ਇਹਨਾਂ ਦੇ ਪਰ ਵੀਰੇ ਐਨ ਇੱਕ ਨੰਬਰ ਆਉਣੇ ਆ, ਸ਼ਾਨਦਾਰ ਕੁਆਲਿਟੀ ਵਾਲੇ।
ਹੂੰ। ਅੱਛਾ।
ਹਾਂ, ਜਿੱਕਣ ਆਪਾਂ ਕਹਿੰਦੇ ਨੇ ਪਰ ਰੁਕ ਜਾਂਦੇ ਆ ਕਬੂਤਰ ਦੇ, ਟੂਈਆਂ ਨਿਕਲ ਗਈਆਂ, ਉਹਨਾਂ ਦਾ ਕਾਰਨ ਇਹੀ ਆ।
ਹੂੰ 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 ਹੂੰ। ਅੱਛਾ
ਹਾਂ, ਔਰ ਪੱਟੇ ਹੋਏ ਪਰਾਂ ਦੇ ਵਿੱਚ ਜੂਨਾਂ ਦੀ ਗੋਲੀ ਲਾਉਣੀ ਨਹੀਂ ਹੈਗੀ, ਇਹ ਨੋਟ ਕਰ ਲਿਓ ਗੱਲ ਇਹ ਵੀਰ, ਕਿਉਂਕਿ ਉਹ ਨਾ ਕਬੂਤਰ ਨੂੰ ਰੋਕ ਦਿੰਦੀ ਪਰਾਂ ਨੂੰ।
ਅੱਛਾ। ਹੂੰ।
ਹਾਂ, ਉਸ ਤੋਂ 20 ਦਿਨ ਪਹਿਲਾਂ ਜੂਨਾਂ ਦੀ ਲਾ ਦਿਓ, ਭਲਾ ਬੱਦੇ ਲਾ ਲਓ 5 ਦਿਨ, ਕੋਈ ਗੱਲ ਨਹੀਂ, 20 ਦਿਨ ਪਹਿਲਾਂ ਲਾਓ ਜੂਨਾਂ ਦੀ ਗੋਲੀ।
ਅੱਛਾ, ਹਾਂ, ਨੁਕਸਾਨ ਹੀ ਆ ਬਾਈ ਦਵਾਈ ਦਾ। ਹੂੰ ਹੂੰ। ਅੱਛਾ।
ਹਾਂ, ਪਰ ਪਟਾਈ ਤੋਂ ਪਹਿਲਾਂ।
ਠੀਕ ਆ, ਠੀਕ ਆ, ਠੀਕ ਆ।
ਹਾਂ, ਫਿਰ ਉੱਧਰ ਜਿੱਦਣ ਪੂਰੇ ਸਾਰ ਆ ਗਏ, ਫਿਰ ਉਹ ਤੋਂ ਬਾਅਦ ਹੈਂ ਜਦ ਐਂ ਦੇਖਣਾ, ਅੜਾਈ ਕਰਾ ਲਓ, ਅੜਾਈਆਂ ਕਰਾ ਕੇ ਫਿਰ ਗਾਹਾਂ ਲਾ ਦਿਓ।
ਹੂੰ ਹੂੰ ਹੂੰ
ਮੈਂ ਤਾਂ ਵੀਰੇ ਇੱਦਾਂ ਕਰਦਾ ਯਾਰ, ਮੈਨੂੰ ਹੋਰ ਦਾ ਨਹੀਂ ਪਤਾ ਹੈਗਾ ਕਿਆ ਹਿਸਾਬ ਕਿਤਾਬ ਆ।
ਹੂੰ ਹੂੰ
ਇੱਕ ਦਿਨ ਯਾਰ ਜਿੱਕਣਾ ਕਹਿ ਦਿੰਦੇ ਛੇਤੀ ਛੇਤੀ ਗੋਲੀ ਲਾਈ ਜਾਓ ਫੜਾ ਕੋਲ ਕੋਲ, ਉਹਦਾ ਯਾਰ ਕੋਈ ਫਾਇਦਾ ਨਹੀਂ ਹੈਗਾ ਹੈ ਨਾ।
ਹੂੰ
ਕਿਉਂਕਿ ਹੁਣ ਤਾਰਾ ਮੀਰਾ ਵੀਰੇ ਪੈਂਦਾ ਜਿਹੜਾ ਨਾ, ਤਾਰਾ ਮੀਰਾ ਵੀ ਜੂਨ ਕਬੂਤਰ ਦੇ ਪੈਣ ਨਹੀਂ ਦਿੰਦਾ ਹੈਗਾ, ਕਿਉਂਕਿ ਬਾਈ ਮੈਂ ਦੇਖਿਆ ਵਾ ਕਰਕੇ ਵੀ, ਕਿਉਂਕਿ ਤਾਰਾ ਮੀਰਾ ਜਿਹੜਾ ਪਾਉਂਦੇ ਆ ਉਹ ਪੂਰਾ ਕੜਤਣ ਭਰਾ ਸੂਹ ਆ ਇੱਕ ਹਿਸਾਬ ਦੀ।
ਹੂੰ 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 ਹੂੰ। ਗਰਮ ਵੀ ਹੁੰਦਾ, ਸਹੀ ਆ। ਹੂੰ
ਹਾਂ, ਮੱਝਾਂ ਨੂੰ ਦੇਖ ਲਓ ਤੁਸੀਂ, ਬੈਬਾਦੀ ਤੇ ਉਹ ਵਰਤਦੇ ਆ ਹੈ ਨਾ, ਅਤੇ ਉਹ ਫਿੱਟ ਰੱਖਦੀ ਉਹਨਾਂ ਨੂੰ, ਬੈ ਨਹੀਂ ਹੋਣ ਦਿੰਦੇ।
ਹੂੰ ਹੂੰ ਹੂੰ
ਕਬੂਤਰਾਂ ਨੂੰ ਵੀ ਇਹੀ ਆ, ਇਹ ਵਧੀਆ ਤਾਰਾ ਮੀਰਾ ਵੀ।
ਹੂੰ। ਅੱਛਾ ਜੀ, ਠੀਕ ਆ, ਠੀਕ ਆ।
ਹਾਂ, ਮੈਂ ਤਾਂ ਹੁਣ ਦੇਖੋ ਤੁਹਾਨੂੰ ਦੱਸਾਂ, ਮੈਂ ਸੱਚੀ ਗੱਲ, ਜੂਨਾਂ ਦੀ ਗੋਲੀ ਹੁਣ ਲਾਉਣੀ ਪਰ ਪਟਾਈ ਤੇ ਪਹਿਲਾਂ ਹੈਂ, ਉਸ ਤੋਂ ਬਾਅਦ ਫਿਰ ਇਹਨਾਂ ਦੇ ਪਰ ਪੱਟਣੇ ਆ।
ਅੱਛਾ। ਹੂੰ
ਚਲੋ ਇਹਨਾਂ ਨੂੰ ਫਿਰ ਖੁਰਾਕ ਜਿਹੜੀ ਲੱਗੂਗੀ, ਕੀੜੇ ਹੋਣਗੇ ਅੰਦਰ, ਉਹ ਕੀੜੇ ਖੁਰਾਕ ਨਹੀਂ ਖਾਉਂਗੇ ਇਹਨਾਂ ਦੀ, ਫਿਰ ਇਹਨਾਂ ਨੂੰ ਲੱਗੂਗੀ ਉਹ।
ਹੂੰ। ਅੱਛਾ। ਠੀਕ ਆ।
ਇਹਦਾ ਮਤਲਬ ਆਹ ਹੈ ਜੀ ਉਹਨਾਂ ਦੀ ਗੋਲੀ ਲਾਉਣ ਦਾ ਪਹਿਲਾਂ ਪਰ ਪਟਾਈ ਤੋਂ।
ਅੱਛਾ।
ਹਾਂ,
ਠੀਕ ਆ ਜੀ, ਠੀਕ ਆ। ਮਤਲਬ ਫਿਰ ਸਾਰੇ ਸੈੱਟ ਹੋ ਜਾਂਦੇ ਬਾਈ, ਹੈ ਨਾ ਜਾਨਵਰ।
ਸੈੱਟ, ਹਾਂ ਸੈੱਟ ਰਹਿੰਦਾ।
ਬਾਅਦ ਵਿੱਚ ਤਾਂ ਨਹੀਂ ਲੋੜ ਪੈਂਦੀ, ਜਦ ਹੁਣ ਆਪਾਂ ਕਬੂਤਰ ਛੱਡਦੇ ਆ, ਉਹਦੇ ਬਾਅਦ ਵੀ ਤਾਂ ਨਹੀਂ ਕੋਈ ਦਵਾਈ ਲੱਗਦੀ ਫਿਰ?
ਉਹਦੇ ਬਾਅਦ ਤਾਂ ਫਿਰ ਇਹਨਾਂ ਦਾ ਮਤਲਬ ਜਦ ਬਾਜ਼ੀਆਂ ਛੱਡਣਾ, ਫਿਰ ਤਾਂ ਵੀਰੇ ਮੈਂ ਹਰੜ ਦਾ ਪਾਣੀ, ਹਰੜ ਲੈ ਲੈਣੀ ਆ ਛੋਟੀ ਹੈਂ, ਉਹ ਪਾਣੀ ਜਿਹੜਾ ਬਣਾਇਆ ਵਾ ਥੱਲੇ ਮੈਂ ਕਾਪੀ 'ਤੇ ਲਿਖਿਆ ਪਿਆ ਉਹ, ਤੁਹਾਨੂੰ ਉਹ ਵੀ ਦਿਖਾ ਦੂੰਗਾ, ਉਹਦੇ ਬਾਰੇ ਵੀ ਦੱਸੂਗਾ।
ਹਾਂ, ਜਾਂ ਬਾਜ਼ੀਆਂ ਛੱਡਦੇ ਹੁੰਦੇ ਆ। ਹਾਂ। ਅੱਛਾ। ਠੀਕ ਆ।
ਠੰਡੀਆਂ ਚੀਜ਼, ਮਤਲਬ ਠੰਡੀਆਂ ਚੀਜ਼ਾਂ ਉਹ ਜਦ ਕਬੂਤਰ ਨੇ ਫਿਰ ਉੜ ਕੇ ਆਉਣਾ, ਉਡਾਈਆਂ ਹੋਣ ਲੱਗ ਜਾਣੀਆਂ ਸਮਝ ਲਓ।
ਹੂੰ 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 ਹੂੰ।
ਉਸ ਤੋਂ ਬਾਅਦ ਫਿਰ ਉਹ ਤੋਂ ਬਾਅਦ ਉਡਾਈਆਂ ਦੇ ਟਾਈਮ ਨਾ ਫਿਰ ਉਹ ਮੈਂ ਉਹਨਾਂ ਨੂੰ ਲਿਕੁਇਡ ਉਹ ਦੇਣਾ, ਆਏ ਕਬੂਤਰ ਨੂੰ ਐਂ ਸਾਂਭਣਾ ਜਿੱਕਣਾ ਵੀ ਬੱਚੇ ਨੂੰ ਸਾਂਭਦੇ ਆ।
ਅੱਛਾ। ਠੀਕ ਆ। ਜਿਹੜੀ ਹਰੜ ਦਾ ਪਾਣੀ ਤਾਂ ਬਾਈ ਲੀਵਰ ਨੂੰ ਸੈੱਟ ਰੱਖਦਾ ਨਾ?
ਉਹ ਸਾਂਭ ਹਰੜ ਦਾ ਪਾਣੀ ਯਾਰ ਇੰਨਾ ਠੰਡਾ, ਉਹ ਠੰਡੀ ਹੋ ਜਾਂਦੀ ਆ ਹਰੜ, ਮਤਲਬ ਬਾਹਰ ਦਿੰਦੀ ਕਬੂਤਰ ਨੂੰ, ਚੱਲਣ ਪੈਂਦਾ ਕਬੂਤਰ, ਠੰਡੀ ਆ।
ਮਤਲਬ ਠੰਡਾ ਕਰਦਾ। ਅੱਛਾ, ਲੀਵਰ ਵਾਸਤੇ ਬੈਸਟ ਆ ਹਰੜ ਦਾ ਪਾਣੀ।
ਹੁਣ ਜਿੱਕਣ ਗਰਮ, ਹੁਣ ਤਪ ਕੇ ਕਬੂਤਰ ਨੇ ਆਉਣਾ, ਪੰਜੇ ਮੁੜੇ ਹੋਣੇ ਆ, ਇੱਕ ਲੇਖੇ ਦਾ ਬੋਰ ਹੋਇਆ ਪਿਆ, ਦੁਖੀ ਹੋਇਆ ਪਿਆ ਉਹ, ਉਹਨੂੰ ਆ ਕੇ ਆਪਾਂ ਨੇ ਜਦ ਸਾਂਭਣਾ, ਉਹਨੂੰ ਐਂ ਹੋ ਜਾਣਾ ਵੀ ਮੈਂ ਉੜ ਕੇ ਆਉਣਾ, ਮੈਨੂੰ ਮੇਰਾ ਮਾਲਕ ਸਾਂਭਦਾ ਹੈ, ਫਿਰ ਉਹ ਖੁਸ਼ ਹੋ ਕੇ ਉੜੂੰਗਾ।
ਹੂੰ। ਅੱਛਾ। ਹੂੰ ਹੂੰ।
ਹੋਰ ਉਹਨੂੰ ਅਰਕ ਉਰਕ ਦੇਣੇ ਆ, ਫਿਰ ਚੰਗੀ ਐਨ ਵਧੀਆ ਡਾਈਟ ਦੇਣੀ ਆ ਕਬੂਤਰ ਨੂੰ ਯਾਰ, ਖਿਲਾਉਂਗੇ ਪਿਲਾਉਂਗੇ, ਜਾਨ ਆਊਗੀ, ਕਿਉਂ ਨਹੀਂ ਉੜੂੰਗਾ ਕਬੂਤਰ?
ਜਾਂ ਅੱਛਾ।
ਜਾਂ ਮਾਲਕ ਹੀ ਮਾੜਾ ਫਿਰ ਕਬੂਤਰ ਨੇ ਤਾਂ ਮਾਪੇ ਮਾੜਾ ਹੋਣਾ।
ਹੂੰ। ਹਾਂ, ਇਹ ਤਾਂ ਹੈ ਬਾਈ, ਆਏਗੀ ਦੀ ਸਾਂਭ ਤਾਂ ਕਰਨੀ ਹੀ ਪੈਂਦੀ ਆ।
ਇਹ ਆ।
ਇਹੀ ਚੀਜ਼ਾਂ ਜ਼ਿਆਦਾ ਕਾਊਂਟ ਕਰਦੀਆਂ, ਕਿਉਂਕਿ ਹੁਣ ਜੇ ਕਬੂਤਰ ਉੜਦਾ ਏ, ਅਸੀਂ ਕਿਤੇ ਫਿਰਦੇ ਆ, ਹੁਣ ਸਾਂਭ ਨਹੀਂ ਹੁੰਦੀ, ਦੇਖਦੇ ਨਹੀਂ ਵੀ ਕਬੂਤਰ ਕਿੰਨੇ ਵਜੇ ਬੈਠਿਆ, ਕਬੂਤਰ ਨੂੰ ਕਿਆ ਦੇਣਾ ਆਏ ਨੂੰ, ਫਿਰ ਕਬੂਤਰ ਨੇ ਕਿਆ ਉਹ ਕਰਨਾ ਏ ਕਿ ਨਹੀਂ?
ਹਾਂ ਹਾਂ, ਆ ਜਾ, ਗੱਲ ਤਾਂ ਸੁਣ। ਹਾਂ, ਉਹ ਤਾਂ ਭਰਾ ਤਾ। ਤੇ ਬਾਈ ਕਬੂਤਰਬਾਜ਼ੀ ਆ, ਮਿਹਨਤ ਕਰਦੇ ਨਾ ਵੀਰੇ, ਮੈਂ ਕਹਿੰਦਾ ਗਰੰਟੀ ਆ ਫਲ ਮਿਲਦਾ ਵੀਰੇ।
ਹੂੰ
ਆਹ ਜਿਹੜਾ ਸੀਜ਼ਨ ਲੰਘਿਆ ਨਾ, ਇਹਦੇ ਵਿੱਚ ਮਿਹਨਤ ਘੱਟ ਹੋਈ ਆ ਬਹੁਤ, ਮਿਹਨਤ ਨਹੀਂ ਕਰੀ ਤੁਹਾਨੂੰ ਸੱਚੀ ਗੱਲ, ਕਿਉਂਕਿ ਵੀਰੇ ਮਿਹਨਤ ਕਾਹਤੇ ਨਹੀਂ ਤੀ ਹੋਈ ਮੇਰੇ ਯਾਰ, ਕਬੂਤਰ ਵਧੀਆ ਮਰ ਗਏ ਤੇ ਆ ਦਿਲ ਟੁੱਟ ਗਿਆ ਤਾਂ।
ਹੂੰ ਹੂੰ ਆਪਾਂ ਕਰੀ ਨਹੀਂ ਮਿਹਨਤ। ਸਹੀ ਆ। ਹਾਂ, ਫਿਰ ਬੰਦੇ ਦਾ ਸਾਲਾ ਦਿਲ ਜਿਹਾ ਟੁੱਟ ਜਾਂਦਾ।
ਤੇ ਹੁਣ ਵੀਰੇ ਆ ਕਬੂਤਰ ਮੇਰੇ ਬਣੇ ਨਾ ਜਿਹੜੇ ਮੈਨੂੰ ਬਚੇ ਬਹੁਤ ਸੋਹਣੇ ਲੱਗਦੇ ਆਪਣੇ।
ਬਹੁਤ ਔਖੇ ਬਣਾਏ ਆ ਬਾਈ ਕਬੂਤਰ।
ਇਹਨਾਂ ਨੂੰ ਹੁਣ ਮੈਂ ਬੱਚਿਆਂ ਨੂੰ ਮੈਨੂੰ ਇੰਨਾ ਕੁ ਹੈਗਾ ਵੀ ਮੈਂ ਇਹਨਾਂ ਨੂੰ ਵਧੀਆ ਉਡਾ ਦੂੰਗਾ, ਕਿਉਂਕਿ ਜਿਹੜੀ ਨਸਲ ਵਧੀਆ ਬਚੇ ਆ।
ਹੂੰ ਹੂੰ ਬਾਈ ਆਏਂ ਆ ਨਾ, ਹੁਣ ਮਿਹਨਤ ਨਾਲੇ ਆ।
ਹਾਂ
ਪਹਿਲਾਂ ਮਿਹਨਤ ਕਰਦੇ, ਹੁਣ ਇੱਕ ਵਾਰ ਕਬੂਤਰ ਖੋ ਗਏ, ਫਿਰ ਸਾਲਾ ਦੁੱਖ ਲੱਗਿਆ ਬਹੁਤ।
ਹਾਂ
ਹੁਣ ਬਾਈ ਦੁਬਾਰੇ ਬਹੁਤ ਔਖੇ, ਸਾਨੂੰ ਪਤਾ ਸੀ ਕਿੱਦਾਂ ਬਣਾਏ ਆ ਕਬੂਤਰ ਦੁਬਾਰੇ, ਹੁਣ ਤਾਂ ਕਰਕੇ ਥੋੜ੍ਹਾ ਜਿਹਾ ਅਸੀਂ ਧਿਆਨ ਦਿੰਦੇ ਹਾਂ ਵੀ ਬਾਈ ਚਲੋ ਹੁਣ ਜ਼ਿਆਦਾ ਹੋਰ ਪ੍ਰਿਪੇਅਰ ਹੋ ਗਏ ਅਸੀਂ।
ਹਾਂ, ਸਹੀ ਗੱਲ ਆ। ਹੂੰ ਇਹ ਕੋਈ ਵੀਰੇ ਹੰਕਾਰ ਹੰਕੂਰ ਨਹੀਂ ਹੈਗਾ, ਇਹ ਨਾ ਇੱਕ ਮਾਣ ਬੋਲਦਾ ਹੁੰਦਾ ਬੰਦੇ ਦਾ ਯਾਰ, ਜਿਹੜਾ ਹੱਥਾਂ 'ਤੇ ਖਿਲਾਉਣਾ ਹਨਾ, ਬੱਚਿਆਂ ਵਾਂਗੂ ਪਾਲਦੇ, ਉਹ ਮਾਣ ਜਿਹਾ ਬੋਲਦਾ ਉਹਨਾਂ ਪਰ ਯਾਰ ਵੀ ਹਾਂ ਸਾਨੂੰ ਇਹਨਾਂ ਰੱਖੇ ਪਿਆਰ ਕਰੇ।
ਯਾਰ ਜਿਹਨੇ ਬਾਈ ਚੀਜ਼ ਰੱਖਣੀ ਆ। ਹਾਂ, ਹੁੰਦਾ ਹੁੰਦਾ ਬਾਈ ਹੁਣ।
ਹਾਂ ਹਾਂ।
ਹਾਂ, ਹੁੰਦਾ ਹੀ ਆ ਬਾਈ, ਹੁੰਦਾ ਹੀ ਆ, ਇੱਦਾਂ ਹੀ ਆ। ਧਿਆਨ ਤਾਂ ਦੇਣਾ ਹੀ ਪੈਂਦਾ, ਬਾਕੀ ਮਿਹਨਤ ਕਰਨੀ ਪੈਂਦੀ ਆ ਬਾਈ, ਮਿਹਨਤ ਬਿਨਾਂ ਕੁਛ ਨਹੀਂ ਹੈਗਾ। ਹੁਣ ਬਾਈ ਬਹੁਤ ਔਖਾ ਮਤਲਬ ਜਾਨਵਰ ਬਣਾਏ ਆ ਦੁਬਾਰ 'ਤੇ, ਦੁਬਾਰੋਂ ਜਾਨਵਰ ਬਣਨੇ ਵੀ ਹੁਣ ਆਏਂ ਆ, ਕੋਈ ਮੰਗੀ ਵੀ ਚੀਜ਼ ਨਹੀਂ ਦਿੰਦਾ ਕੋਈ, ਅਗਲਾ ਚੱਕ ਕੇ ਕਬੂਤਰ ਵੀ ਲੈਣ ਜਾਓਗੇ ਤਾਂ ਅਗਲਾ ਇੱਦਾਂ ਹੀ ਚੱਕ ਕੇ ਦੇ ਦਿੰਦਾ।
ਹੁਣ ਯਾਰ ਤੂੰ ਹਾਂ ਹੁਣ ਆਹ ਬੱਚੇ ਨੇ ਹਲੇ ਕਲੀ ਵੀ ਨਹੀਂ ਝਾੜੀ, ਕਾਹਤੇ ਕਹਿੰਦੇ ਆ ਵੀ ਹਾਂ ਯਾਰ ਆਹ ਬੱਚਾ ਦੇਖ, ਅੱਖਾਂ ਬੰਦ, ਗਰਦਨ ਦੇਖ ਇਹਦੀ, ਲੈ
ਹਾਂ। ਹੂੰ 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 ਬਾਈ ਸੱਪ ਵਰਗੀ ਪਈਆਂ, ਲੰਬੀਆਂ ਕਰਦਾ।
ਦੇਖ,
ਹਾਂ।
ਤੁਸੀਂ ਸ਼ੌਂਕ ਆਪੇ ਕਰ ਲਓ। ਬੱਚੇ ਦੇ ਪੰਜੇ ਵੀ ਦੇਖੋ ਸੇਮ ਆਹ ਨੌਂਦਰਾਂ ਐ ਜਾਮਣੀ ਪਈਆਂ ਹੈਂ, ਔਰ ਜਾਮਣੀ ਉਹ ਨੋਕ ਆ ਬੱਚੇ ਦੀ, ਔਰ ਅੱਖਾਂ ਚਿੱਟੀਆਂ ਦਾ ਘੇਰਾ ਵੀ ਦੇਖੋ, ਮਾਸ ਵੀ ਉਹੋ ਜਿਹੀ ਆ ਵੀਰੇ, ਪਰ ਕੁਆਲਿਟੀ ਦੇਖ ਲਓ ਤੁਸੀਂ ਇਹਦੀ।
ਹੂੰ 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 ਹੂੰ
ਲੈ
ਆਹ ਦੇਖੋ।
ਇਹ ਗੱਲ ਆ ਵੀ ਬੱਚਾ ਹੱਥ 'ਚ ਫੜਿਆ ਵਾ ਹੁਣ ਦਿਖਦਾ ਹੈ। ਇਹ ਨਸਲ ਕਹਿੰਦੇ ਨੇ ਨਾ, ਜਿਹੜੀ ਨਸਲ ਹੁੰਦੀ ਇਹ ਵੀਰੇ ਆਪਣੇ ਨਾ ਕਬੂਤਰ ਬੁਰਜ ਤੇ ਜਿਹੜੇ ਮੁੰਡੇ ਦੇ ਇੰਦੀ ਤੇ ਆਉਂਦੇ ਆ ਨਾ, ਉਹ ਗਾਹਾਂ ਵੀਰੇ ਉਸਤਾਦ ਵਾਲੇ ਬੰਦੇ, ਉਸਤਾਦੀ ਬੰਦੇ ਆ ਉਹ, ਠੀਕ ਆ।
ਸਹੀ ਗੱਲ ਆ। ਸਹੀ ਗੱਲ ਆ। ਹੂੰ ਹੂੰ
ਉਹਨਾਂ ਦੇ ਵਧੀਆ ਕਬੂਤਰ ਪੱਠੇ ਉਹਨਾਂ ਦੇ ਜੇਠ ਦੇ ਮਹੀਨੇ ਦੇ ਵਿੱਚ ਬਾਜੀ ਜਿੱਤੇ ਆ ਹੈਂ।
ਹੂੰ ਹੂੰ
ਔਰ ਵੀਰੇ ਕਬੂਤਰ ਵਿਚਾਰੇ ਉਹਨਾਂ ਕੇ ਪਿਆਰ ਮੁਹੱਬਤ ਆਪਣਾ ਹਨਾ, ਉਹਨਾਂ ਤੇ ਐਤਕੀ ਕਬੂਤਰ ਉਹਨਾਂ ਦੇਤੇ ਸਾਨੂੰ ਇੱਕ ਦੋ, ਕਿਉਂਕਿ ਵੀਰੇ ਹੈ ਨਹੀਂ ਤੇ ਕਬੂਤਰ ਸਾਡੇ ਕੋਲ।
ਹੂੰ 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 ਹੂੰ
ਤੇ ਹੁਣ ਉਹਨਾਂ ਉਹ ਚੀਜ਼ ਬੋਲਦੀ ਆ ਵੀ ਹਾਂ ਯਾਰ ਅਸੀਂ ਇਹਨਾਂ ਦੀ ਸੇਵਾ ਹੁਣ ਕਰਦੇ ਜਿਹੜੀ ਸਾਨੂੰ ਇਹਦਾ ਫਲ ਮਿਲਣਾ।
ਹੂੰ ਹੂੰ।
ਆਹੀ ਗੱਲ ਆ, ਹੰਕਾਰ ਹੰਕੂਰ ਕੋਈ ਨਹੀਂ ਹੈਗਾ ਵੀਰੇ। ਬਾਈ
ਬਾਈ ਡਾਕਟਰ ਬਾਈ ਨੇ ਸੋਇਆਬੀਨ ਦੀ ਦਾਲ ਦਿੱਤੀ ਆ, ਸੋਇਆਬੀਨ ਦੀ ਦਾਲ ਦਿੱਤੀ ਆ। ਬਾਕੀ ਤੁਹਾਨੂੰ ਦੱਸਿਆ ਉਹ ਜਿਹੜਾ ਖੋਆ ਜਿਹਾ ਬਣਾਇਆ ਵਾ ਤਾਂ ਮਤਲਬ ਦੁੱਧ ਦਾ ਖੋਆ ਦੁੱਧ 'ਚ ਪਾ ਕੇ ਥੋੜ੍ਹਾ ਕੇਸਰ ਪਾਇਆ ਵਾ ਤਾਂ।
ਖੋਏ ਦੁੱਧ 'ਚ ਪਾ ਕੇ ਕੇਸਰ ਪਾ ਕੇ ਨਾ ਵੀਰ, ਇਲਾਇਚੀ ਪਾ ਕੇ ਛੋਟੀ, ਉਹ ਉਬਾਲ ਕੇ ਉਹ ਦੇਣੀ ਨਾਲ, ਇਹ ਨਾ ਕਬੂਤਰ ਨੂੰ ਮਤਲਬ ਨਿੱਗਰ ਕਰਦੀ ਆ, ਰਾਹ ਜਿਹੜਾ ਉਹਦਾ ਸਿਸਟਮ ਆ, ਖਾਣੇ ਵਾਲਾ ਸਿਸਟਮ ਆ ਜਿਹੜਾ, ਇਹ ਚਲਾ ਕੇ ਰੱਖਦੀ ਆ।
ਹੈਵੀ ਖੁਰਾਕ ਹੋ ਗਈ। ਹੂੰ ਹੂੰ ਬਾਅਦ ਚ ਨਹੀਂ ਕਰਿਆ।
ਕਬੂਤਰ ਸਾਂਭਣ ਦੇ ਟਾਈਮ, ਸਾਂਭਣ ਵਾਲਾ ਟਾਈਮ ਕਬੂਤਰ ਐਂ ਸਹੀ ਸਾਂਭ ਹੋਊਗਾ।
ਹੂੰ
ਜਿੱਕਣਾ ਕਹਿੰਦੇ ਨੇ ਮੇਰਾ ਕਬੂਤਰ ਗਲਤ ਹੋ ਗਿਆ, ਮਲਤ ਹੋ ਗਿਆ, ਕੁਛ ਨਹੀਂ ਹੋਣਾ, ਇਹ ਗੱਲ ਆ।
ਬਾਕੀ ਤਾਂ ਫਿਰ ਬਾਈ ਮੌਕੇ ਉੱਪਰ ਤਾਂ ਤੁਹਾਨੂੰ ਪਤਾ ਹੀ ਆ, ਠੰਡੀਆਂ ਚੀਜ਼ਾਂ ਹੀ ਦੇ ਹੁੰਦੀਆਂ, ਬਾਅਦ ਵਿੱਚ ਨਾ ਕੋਈ ਦਵਾਈ ਦੇ ਹੁੰਦੀ ਆ, ਨਾ ਬਹੁਤੀ ਕੋਈ ਇਹੋ ਜਿਹੀ ਚੀਜ਼ ਦੇ ਹੁੰਦੀ ਆ। ਫਿਰ ਤਾਂ ਬਦਾਮਾਂ ਬਦੂਮਾਂ ਬਾਰੇ ਜਾਂ ਕਿੱਦਾਂ ਵੀ ਆ, ਇਹ ਚੀਜ਼ਾਂ ਬਾਰੇ ਦੇਖ ਹੁੰਦਾ ਕਬੂਤਰ ਸਾਂਭ ਹੁੰਦਾ।
ਹਾਂ
ਬਾਕੀ ਕਬੂਤਰ ਦੇ ਪੋਟੇ ਪਰ ਆ ਬਾਈ, ਕਹਿੰਦੇ ਹੁੰਦੇ ਲੀਵਰ ਪਰ ਗੱਲ ਆ ਜਾਂਦੀ ਆ।
ਹੋਰ
ਕਬੂਤਰ ਦਾ ਲੀਵਰ ਸੈੱਟ ਆ ਤਾਂ ਸਾਰਾ ਕਬੂਤਰ ਸੈੱਟ ਆ, ਜੇ ਕਬੂਤਰ ਇਹ ਸਾਲ ਦਾ ਲੀਵਰ ਨਹੀਂ ਸੈੱਟ ਹੈਗਾ, ਕਬੂਤਰ ਵੀ ਕਿਆ ਉਡੂਗਾ।
ਤਾਂ ਕਰਕੇ ਬਾਈ ਲੀਵਰ ਵੱਲ ਵੀ ਬਹੁਤ ਜ਼ਰੂਰੀ ਧਿਆਨ ਦੇਣਾ ਪੈਂਦਾ ਹੈ।
ਮੈਂ ਕਹਿੰਦਾ ਬਾਈ ਜੇ ਭੱਜਦੇ ਆ ਨਾ, ਮੰਨ ਲਾ ਦਾ ਰੇਸ ਲਾਉਣੀ ਆ ਮੈਂ, ਹੈਂ ਯਾਰ ਰੇਸ ਦੇ ਵਿੱਚ ਮਤਲਬ ਢਿੱਡ ਦੁਖਦਾ ਹੈ, ਹੈਂ ਜਾਂ ਮੇਰਾ ਸਿਰ ਦੁਖਦਾ, ਮੈਂ ਸਭ ਤੋਂ ਪਿੱਛੇ ਫਿਰਦਾ ਹੁੰਦਾ, ਠੀਕ ਆ।
ਹੂੰ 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 ਹੂੰ। ਹਾਂ, ਹੁਣ ਜੇ ਕਬੂਤਰ ਨਹੀਂ ਸੈੱਟ ਬਾਈ ਉੜਨਾ ਕਿਆ ਉਹਨੇ।
ਹੈਂ ਹਾਂ, ਹੁਣ ਮੈਂ ਜੇ ਬਾਜੀ ਵਿੱਚ ਜਾ ਕੇ ਕਬੂਤਰ ਇਹਨੇ ਉੜਨਾ ਜਦ ਵਿਚਾਰਾ ਐਨ ਤੰਦਰੁਸਤ ਆ, ਫਿੱਟ ਆ ਸਰੀਰ ਤੇ, ਮੈਂ ਕਿਹਾ ਲੋੜੇ ਨਹੀਂ ਹੈਗੀ, ਤੁਸੀਂ ਬੈਠੋ ਟੌਰ ਕੇ ਫਿਰ ਆਪਣਾ।
ਹੂੰ। ਹਾਂ, ਜੇ ਤੰਦਰੁਸਤ ਤਾਂ ਹੀ ਉੜੂਗਾ।
ਆਹ ਦੇਖ ਲੈ ਲੈ ਬੱਚਾ ਹੁਣ, ਅੱਖ ਗਰਦਨ ਦੇਖ ਇਹਦੀ, ਕੁਆਲਿਟੀ ਦੇਖ ਲਓ ਵੀਰੇ, ਬੱਚਿਆਂ ਦੀ ਕੁਆਲਿਟੀ ਦੇਖੋ ਤੁਸੀਂ ਪਹਿਲਾਂ।
ਸਹੀ ਗੱਲ ਆ। ਆਹ ਦੂਜਾ ਬੱਚਾ ਆਹ ਬਾਈ। ਸਾਰੇ ਸੱਪ ਵਰਗੀਆਂ ਗਰਦਨਾਂ ਪਈਆਂ।
ਲੈ ਆ ਲੈ,
ਹੂੰ। ਸਹੀ ਗੱਲ ਆ।
ਆਹ ਅੱਖ ਵੀ ਦੇਖੋ ਇਹਦੀ, ਜਿੱਦਾਂ ਹਰੀ ਅੱਖ ਕਹਿ ਦਿੰਦੇ ਨਾ ਆਪਾਂ, ਪੀਲੀ ਹਰੀ ਜੀ ਦੇਖ ਲਓ।
ਹੂੰ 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 ਹੂੰ
ਲੈ ਕੋਲ ਤੇ ਜ਼ੂਮ ਕਰਕੇ ਦਿਖਾ ਦੇ ਭਾਈ।
ਹੂੰ। ਹਰੀ ਹਰੀ ਜਿਹੀ ਹੈ ਨਾ, ਪੀਲੀ ਪੀਲੀ ਜੀ, ਹਲਕੀ ਪੀਲੀ ਪੀਲੀ।
ਅਰ ਪਰ ਦੇਖੋ ਇਹਦੇ ਲੰਮੇ ਲੰਜੇ ਪਰ, ਅਰ ਬੱਚਾ ਵੀਰੇ ਹਲੇ ਕਲੀ ਵੀ ਝਾੜੀ, ਕੱਦ ਦੇਖੋ ਇਹਦਾ।
ਹੂੰ
ਲੈ ਫਲ ਦੋ ਕਰਕੇ
ਹੂੰ। ਇਹ ਨਵੇਂ, ਇਹ ਬਾਈ ਆਪਣੇ, ਇਹ ਆਪਣੇ ਸਾਰੇ ਨਵੇਂ ਬੱਚੇ ਆ ਇਹ ਜਿਹੜੇ ਆਪਾਂ ਹੁਣ ਬਾਜੀ ਛੱਡਣੇ ਸਾਰੇ, ਇਹ ਦੇਖਣੇ ਚੈੱਕ ਕਰਨੇ ਆ ਵੀ ਕਿੱਦਾਂ ਇਹਨਾਂ ਦਾ।
ਖਾਂਦੇ ਬੱਚੇ ਇਹਦੇ। ਇਹਦਾ ਭਾਈ ਬਾਜੀ 'ਚ 5 ਵਜੇ ਬੈਠਾ ਦਾ।
ਅੱਛਾ।
ਹਾਂ ਜੀ, ਇਹਦੀ ਮਾਂ ਤੀ ਜਿਹੜੀ ਉਹਦਾ ਉਹਨਾਂ ਦਾ ਗਾਹਾਂ ਪੱਠਾ ਦਾ, ਇਹਦੇ ਭਾਈ ਹੋ ਗਿਆ ਉਹ।
ਹੂੰ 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 ਹੂੰ। ਠੀਕ ਆ, ਠੀਕ ਆ, ਠੀਕ ਆ।
ਹਾਂ, 5 ਵਜੇ ਬੈਠਾ ਤਾ।
ਬਾਕੀ ਬਾਈ ਹੁਣ ਆਪਾਂ ਚੈੱਕ ਕਰਨੇ ਇਹ, ਹੁਣ ਥੋੜ੍ਹੇ ਦਿਨ ਖੁੱਲ੍ਹਣ ਦਿਓ, ਦਿਨ ਖੁੱਲ੍ਹ ਕੇ ਫਿਰ ਛੱਡਣੇ ਆ ਆਪਾਂ। ਆਪਣੇ ਤਾਂ ਤੇ ਮਾਰਚ 'ਚ ਸ਼ੁਰੂ ਹੋ ਜਾਂਦੀਆਂ ਬਾਜੀਆਂ।
ਹਾਂ,
ਚਿੰਤਗੜ੍ਹ ਹੁੰਦੀ ਪਹਿਲੀ ਬਾਜੀ ਹੈ ਨਾ ਮਾਰਚ 'ਚ।
ਛੱਡ ਦੇਣਾ ਇੱਕ ਲੈ ਜਾਣਾ ਆਪਾਂ ਨੇ।
ਹਾਂ, ਮਾਰਚ।
ਮਾਰਚ ਹੈਗੀ ਆ, ਮਾਰਚ ਮਾ ਉਹ ਛੱਡਣਾ ਜਰਦਾ ਬੱਚਾ ਮਲੇਰਕੋਟਲੇ ਵਾਲੇ ਦਾ।
ਮਾਰਚ 'ਚ ਚਿੰਤਗੜ੍ਹ ਆ ਬਾਜੀ, ਚਿੰਤਗੜ੍ਹ। ਚਿੰਤਗੜ੍ਹ ਹੁੰਦੀ ਆ। ਆਹ ਦੇਖੋ ਬਾਈ, ਅਸੀਂ ਕੋਈ ਆਏ ਨਹੀਂ ਵੀ ਕਿਸੇ ਨੂੰ ਦੱਸ ਤਾ ਆਪਾਂ ਆਪ ਨਹੀਂ ਦਿੰਦੇ, ਆਪਾਂ ਜਿਹੜੀ ਚੀਜ਼ ਬਾਈ ਹੈਗੀ ਉਹ ਦਈ ਦੀ ਆ ਜਾਨਵਰ ਨੂੰ।
ਨਾ ਨਾ, ਜਿਹੜਾ ਉਹ ਕਰਨਾ ਹੈ ਸਭ ਦੇ ਸਾਹਮਣੇ ਕਰਨਾ, ਕੋਈ ਚੱਕਰ ਨਹੀਂ।
ਹਾਂ, ਕੋਈ ਇੱਦਾਂ ਨਹੀਂ ਕਿਸੇ ਨੂੰ ਬਾਈ ਫਿੱਟ ਬਹਿੰਦਾ ਏ, ਇਹ ਤਾਂ ਚਲੋ ਕਿਸਮਤ ਦੀਆਂ ਗੱਲਾਂ ਵੀ ਹੁੰਦੀਆਂ, ਕਿਸੇ ਨੂੰ ਫਿੱਟ ਬਹਿੰਦੀ ਚੀਜ਼, ਕਿਸੇ ਨੂੰ ਨਹੀਂ ਵੀ ਫਿੱਟ ਬਹਿੰਦੀ ਹੈਗੀ।
ਹਾਰ ਜਿੱਤ ਦਾ ਵੀਰੇ, ਹਾਰ ਜਿੱਤ ਦਾ ਚਲੋ ਬਾਕੀ ਮੈਂ ਕਹਿੰਦਾ ਮੁਕੱਦਰਾਂ ਦੀ ਗੱਲ ਉੱਥੇ ਆ ਜਾਂਦੀ ਜਦੋਂ ਕਹਿੰਦੇ ਵੀ ਹਾਂ ਮਿਹਨਤ ਤਾਂ ਕਰੋ ਜਿੰਨੀ ਹੁੰਦੀ, ਪਰ ਐਂ ਨਾ ਹੋਵੇ ਵੀ ਆਪਣਾ ਕਿਸੇ ਟਾਈਮ ਤੋਂ ਸਾਝਰੀ ਬਹਿ ਜਾਂਦਾ, ਤਕੜੇ ਤਕੜੇ ਖਿਡਾਰੀਆਂ ਦਾ ਸਾਝਰੀ ਕਬੂਤਰ ਬਹਿ ਜਾਂਦਾ, ਗਲਤ ਹੋ ਜਾਂਦਾ ਕਿਸੇ ਹੱਦ ਕਰਕੇ, ਉਹ ਗਲਤ ਐਂ ਹੋ ਜਾਂਦਾ ਹੈ ਕਈ, ਕਿਆ ਪਤਾ ਹੁਣ ਕਿਆ ਚੱਕਰ ਹੋ ਜਾਂਦਾ ਮੌਕੇ ਪਰ, ਮੌਕੇ ਦਾ ਕੁਛ ਨਹੀਂ ਪਤਾ, ਕਿਸਮਤ ਉੱਥੇ ਕਹਿੰਦੇ ਨੇ ਵੀ ਕਿਸਮਤ, ਕਿਸਮਤ ਦੀ ਗੱਲ ਜਿਹੜੀ ਕਰਦੇ ਆ।
ਮਿਹਨਤ ਤਾਂ ਕਰੋ। ਯਾਰ ਆਹ ਕਈ ਵਾਰ ਕਬੂਤਰ ਗਲਤ ਹੋ ਜਾਂਦਾ, ਉਹ ਕੋਈ ਬੜੀ ਗੱਲ ਨਹੀਂ ਹੈਗੀ। ਹੂੰ ਹੂੰ। ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਹਾਂ, ਸਹੀ ਗੱਲ ਆ।
ਚਲੋ ਠੀਕ ਹੈ ਵੀਰੇ, ਧੰਨਵਾਦ ਫਿਰ ਸਾਰੇ ਵੀਰਾਂ ਨੂੰ ਹੈ।
ਹਾਂ, ਠੀਕ ਆ, ਠੀਕ ਆ ਬਾਈ।
ਤੋ ਜੋ ਵੀ ਨਵੀਂ ਜਾਣਕਾਰੀ, ਜੋ ਵੀ ਨਵੀਂ ਅਪਡੇਟ ਹਨਾ ਹੁੰਦੀ ਆ, ਵਧੀਆ ਗੱਲਬਾਤ ਹੁੰਦੀ ਜਿਹੜੀ ਸਮਝਣੇ ਵਾਲੀ, ਕਿਸੇ ਨੂੰ ਚੰਗੀ ਲੱਗਣੇ ਵਾਲੀ, ਉਹ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਵੀਰੇ ਹਨਾ।
ਬਾਕੀ ਬਾਈ ਹੂੰ
ਆਪਾਂ ਫਜ਼ੂਲ ਗੱਲ ਹੋਰ ਕੋਈ ਕਰਨੀ ਨਹੀਂ, ਕਬੂਤਰ ਬਾਈ ਟੌਪਿਕ ਉਹੀ ਗੱਲ ਕਰਨੀ ਵਧੀਆ।
ਹੂੰ ਹੂੰ।
ਤੇ ਦਿਓ ਫਿਰ ਇਜਾਜ਼ਤ, ਤੇ Like comment share ਸਾਡੀ ਵੀਡੀਓ ਨੂੰ ਮੇਰਾ ਵੀਰ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਤਾਂ ਕਿ ਤੁਹਾਡੇ ਸਾਹਮਣੇ ਅਸੀਂ ਹੋਰ ਵਧੀਆ ਤੋਂ ਵਧੀਆ ਅਪਡੇਟ ਲੈ ਕੇ ਗਾਹਾਂ ਆਈਏ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ,
ਤੇ ਧੰਨਵਾਦ ਵੀਰੇ, ਸਤਿ ਸ੍ਰੀ ਅਕਾਲ ਹੈ।
ਠੀਕ ਹੈ, ਠੀਕ ਆ। ਬਾਕੀ ਬਾਈ ਤੁਹਾਨੂੰ ਪਤਾ ਹੀ ਆ ਹੁਣ ਬਾਜ਼ੀਆਂ ਸੀਜ਼ਨ ਸ਼ੁਰੂ ਹੋ ਜਾਣਾ ਗਾਹਾਂ, ਹੁਣ ਮਿਹਨਤ ਕਰਨੀ ਜ਼ਰੂਰੀ ਆ ਵੀਰੇ, ਵੱਧ ਤੋਂ ਵੱਧ ਮਿਹਨਤ ਕਰ ਲਓ। ਜਿਹਨੇ ਮਿਹਨਤ ਕਰ ਲਈ ਬਾਈ ਤੁਹਾਨੂੰ ਪਤਾ ਉਹੀ ਖਰੀ ਉਤਰਦੀ ਹੁੰਦੀ ਹੈ ਨਾ। ਬਾਕੀ ਬਾਈ ਮਿਲਦੇ ਕਿਸੇ ਅਗਲੀ ਵੀਡੀਓ ਵਿੱਚ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।